ਜਲਿਆਂਵਾਲੇ ਬਾਗ ਦੇ ਵਿੱਚ ਅੰਗਰੇਜ਼ ਸਰਕਾਰ ਵੇਲੇ ਬਹੁਤ ਵੱਡੀ ਖੂਨ ਦੀ ਹੋਲੀ ਖੇਲੀ ਗਈ ਸੀ, ਉਸ ਦਾ ਬਦਲਾ ਅੱਜ ਦੇ ਦਿਨ ਸ਼ਹੀਦ ਊਧਮ ਸਿੰਘ ਨੇ ਲਿਆ ਸੀਗਾ। ਸੋ ਉਹਨਾਂ ਦੀ ਇੱਕ ਮਹਾਨ ਯੋਧੇ ਦੀ ਯਾਦ ਦੇ ਵਿੱਚ ਜਿਹੜਾ ਇਹ ਖੂਨਦਾਨ ਕੈਂਪ ਆਪਾਂ ਲਗਾਤਾਰ ਕਈ ਵਾਰ ਕਈ ਸਾਲਾਂ ਤੋਂ ਲਾ ਰਹੇ ਹਾਂ ਔਰ ਇਹ ਬਲੱਡ ਡੋਨਰ ਕਲੱਬ ਖੂਨ ਜਿਹੜਾ ਹੈਗਾ ਮਹਿਤਪੁਰ, ਇਹਨੇ 100 ਤੋਂ ਉੱਪਰ ਜਿਹੜਾ ਹੈਗਾ ਆ ਵੱਧ ਤੋਂ ਵਾਰ ਖੂਨਦਾਨ ਕੈਂਪ ਇੱਥੇ ਮਹਿਤਪੁਰ ਵਿੱਚ ਲਗਾ ਦਿੱਤੇ ਆ। ਤੇ ਜਿੱਥੇ ਗੁਰਨਾਮ ਜੀ ਤੁਸੀਂ ਵਧਾਈ ਦੇ ਪਾਤਰ ਹੋ, ਉੱਥੇ ਜਿਹੜੇ ਇਲਾਕਾ ਨਿਵਾਸੀ ਸਾਡੇ ਜਿਨ੍ਹਾਂ ਨੇ ਹਰ ਪਲ ਆਪਣਾ ਜਿੱਥੇ ਖੂਨਦਾਨ ਕੀਤਾ ਆ, ਉੱਥੇ ਆਪਣਾ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਆ ਤੇ ਆਪਾਂ ਉਹਨਾਂ ਦੇ ਧੰਨਵਾਦੀ ਆ। ਉੱਥੇ ਸਾਡੇ ਉਹ ਮਹਾਨ ਯੋਧੇ ਸਰਦਾਰ ਊਧਮ ਸਿੰਘ ਜੀ ਹੁਣਾਂ ਨੂੰ ਕੋਟਨ ਕੋਟਨ ਪ੍ਰਣਾਮ। ਉਹਨਾਂ ਨੂੰ ਅੱਜ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਇਹ ਖੂਨਦਾਨ ਉਹਨਾਂ ਨੂੰ ਸਮਰਪਿਤ ਕਰਦੇ ਹਾਂ। ਤੇ ਸੋ ਇੰਨੀ ਹੀ ਗੱਲਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ।